ਇਸ ਹਾਈਵੇ ਦੀ ਕੁੱਲ ਜਿਹੜੀ ਲਾਗਤ ਆ ਉਹ 40,000 ਕਰੋੜ ਰੁਪਏ ਆ ਤੇ ਇਹਦੇ ਲਈ ਪੰਜਾਬ ਦੀ 14,000 ਕਿੱਲੇ ਜ਼ਮੀਨ ਐਕਵਾਇਰ ਕੀਤੀ ਗਈ ਹੈ, ਹਰਿਆਣਾ ਦੀ 5000 ਕਿੱਲੇ ਜ਼ਮੀਨ ਐਕਵਾਇਰ ਕੀਤੀ ਗਈ ਹੈ। ਜਿਹੜੀ ਦਿੱਲੀ ਤੋਂ ਅੰਮ੍ਰਿਤਸਰ ਦੀ ਦੂਰੀ ਸੀਗੀ ਪਹਿਲਾਂ 8 ਘੰਟੇ ਦੀ ਸੀ, ਹੁਣ ਸਿਰਫ 4 ਘੰਟੇ ਦੀ ਰਹਿ ਜੂਗੀ ਤੇ ਜੇ ਕਿਲੋਮੀਟਰਾਂ 'ਚ ਗੱਲ ਕਰੀਏ ਤਾਂ ਉਹ ਲਗਭਗ 400 ਕਿਲੋਮੀਟਰ ਹੀ ਰਹਿ ਜਾਂਦੀ ਹੈ। ਇਸ ਵਕਤ ਆਪਾਂ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਮੌਜੂਦ ਹੈ। ਇਹ ਹਾਈਵੇ ਤੋਂ ਵੀ ਉੱਪਰ ਦੀ ਗੱਲਬਾਤ ਹੈ ਕਿਉਂਕਿ ਇਹ ਐਕਸਪ੍ਰੈਸ ਵੇ ਨੂੰ ਕਹਿੰਦੇ ਆ। ਇਹ ਦਿੱਲੀ ਤੋਂ ਸ਼ੁਰੂ ਹੋਣਾ ਹੈ, ਦਿੱਲੀ ਤੋਂ ਸ਼ੁਰੂ ਹੋ ਕੇ ਹਰਿਆਣਾ, ਪੰਜਾਬ ਵਿੱਚ ਨਿਕਲ ਕੇ ਤੇ ਜੰਮੂ ਕਸ਼ਮੀਰ ਦੇ ਕਟੜਾ ਤੱਕ ਇਹ ਜਾਣਾ। 670 ਕਿਲੋਮੀਟਰ ਲੰਮਾ ਇਹ ਐਕਸਪ੍ਰੈਸ ਵੇ ਹੈ। ਐਕਸਪ੍ਰੈਸ ਵੇ ਦਾ ਮਤਲਬ ਕੀ ਹੈ ਕਿ ਇਹਦੀ ਜਿਹੜੀ ਸਪੀਡ ਹੁੰਦੀ ਹੈ, ਨਾਰਮਲ ਸਪੀਡ ਵੀ ਇਹ 'ਤੇ 100 ਕਿਲੋਮੀਟਰ ਪ੍ਰਤੀ ਘੰਟਾ ਦੀ ਜਿਹੜੀ ਰਫ਼ਤਾਰ ਹੈ ਉਹ ਨਿਰਧਾਰਤ ਕੀਤੀ ਜਾਂਦੀ ਹੈ। 100 ਤੱਕ ਤੁਸੀਂ ਚਲਾ ਸਕਦੇ ਹੋ, 100 ਤੱਕ ਕੋਈ ਚਲਾਨ ਨਹੀਂ ਹੁੰਦਾ। ਪਹਿਲਾਂ ਦਿੱਲੀ ਤੋਂ ਕਟੜਾ ਦੀ ਜਿਹੜੀ ਦੂਰੀ ਸੀਗੀ ਉਹ 727 ਕਿਲੋਮੀਟਰ ਦੀ ਸੀਗੀ, ਜਿਹੜੀ ਕਿ ਆਹ ਐਕਸਪ੍ਰੈਸਵੇ ਬਣਨ ਤੋਂ ਬਾਅਦ 588 ਕਿਲੋਮੀਟਰ ਦੀ ਰਹਿ ਜੂਗੀ, ਯਾਨੀ ਕਿ 140 ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਘਟ ਜੂਗਾ। ਜੇ ਘੰਟਿਆਂ ਦੇ ਹਿਸਾਬ ਨਾਲ ਗੱਲ ਕਰੀਏ ਤਾਂ ਪਹਿਲਾਂ ਜਿਹੜਾ ਇਹ ਦਿੱਲੀ ਕਟੜਾ ਦਾ ਸਫ਼ਰ ਹੁੰਦਾ ਸੀਗਾ ਉਹ 14 ਘੰਟੇ ਦਾ ਸੀ, ਪਰ ਆਹ ਐਕਸਪ੍ਰੈਸਵੇ ਬਣਨ ਤੋਂ ਬਾਅਦ ਸਿਰਫ 6 ਘੰਟੇ ਦਾ ਰਹਿ ਜੂ, ਕਿਉਂਕਿ 600 ਕਿਲੋਮੀਟਰ 6 ਘੰਟੇ ਤੁਸੀਂ 100 ਦੀ ਰਫ਼ਤਾਰ ਦੇ ਨਾਲ ਬੜੇ ਆਰਾਮ ਨਾਲ ਕੱਢ ਲਓਗੇ। ਜਿਹੜੀ ਦਿੱਲੀ ਤੋਂ ਅੰਮ੍ਰਿਤਸਰ ਦੀ ਦੂਰੀ ਸੀਗੀ ਪਹਿਲਾਂ 8 ਘੰਟੇ ਦੀ ਸੀ, ਹੁਣ ਸਿਰਫ 4 ਘੰਟੇ ਦੀ ਰਹਿ ਜੂਗੀ ਤੇ ਜੇ ਕਿਲੋਮੀਟਰਾਂ 'ਚ ਗੱਲ ਕਰੀਏ ਤਾਂ ਉਹ ਲਗਭਗ 400 ਕਿਲੋਮੀਟਰ ਹੀ ਰਹਿ ਜਾਂਦੀ ਹੈ। ਸੋ ਐਕਸਪ੍ਰੈਸ ਵੇ ਆ ਇਹ, ਇਹਨੂੰ ਐਕਸੈਸ ਕੰਟਰੋਲਡ ਹਾਈਵੇ ਵੀ ਕਹਿ ਦਿੰਦੇ ਆ, ਕਿਉਂਕਿ ਇਹਦੇ ਆਸੇ-ਪਾਸੇ ਤੁਸੀਂ ਦੇਖੋਗੇ ਨਾ, ਇਸ ਜਗ੍ਹਾ ਤੋਂ ਤੁਹਾਨੂੰ ਸ਼ਾਇਦ ਨਾ ਪਤਾ ਲੱਗੇ ਕਿਉਂਕਿ ਇੱਥੋਂ ਇੱਕ ਕੱਟ ਬਣਿਆ ਹੋਇਆ ਹੈਗਾ। ਇੱਧਰ ਤੁਸੀਂ ਦੇਖ ਲਓਗੇ ਉਹ ਟੋਲ ਪਲਾਜ਼ਾ ਤੁਸੀਂ ਦੇਖ ਰਹੇ ਹੋਵੋਗੇ। ਐਕਸੈਸ ਕੰਟਰੋਲ ਦਾ ਮਤਲਬ ਮਿੱਤਰੋ ਇਹਦੇ 'ਚ ਇਹ ਹੈ ਕਿ ਇਹਨਾਂ ਦੀ ਮਰਜ਼ੀ ਤੋਂ ਬਿਨਾਂ ਕੋਈ ਵੀ ਬੰਦਾ ਇੱਥੇ ਚੜ੍ਹ ਨਹੀਂ ਸਕਦਾ। ਚਾਰੇ ਪਾਸੋਂ ਇੱਕ ਕੰਧ ਵਰਗੀ ਬਣੀ ਹੁੰਦੀ ਹੈ ਤੇ ਕੰਧ ਹੀ ਹੁੰਦੀ ਹੈ ਸਾਰੇ ਜਗ੍ਹਾ। ਜਦੋਂ ਇਹਦੇ ਤੇ ਟੋਲ ਪਲਾਜ਼ੇ ਦੀ ਗੱਲ ਕਰਾਂ ਤਾਂ ਇਹ ਤੇ ਤੁਸੀਂ ਦਿੱਲੀ ਤੋਂ ਚੜ੍ਹ ਕੇ ਜੇਕਰ ਕਟੜਾ ਵੀ ਜਾਣਾ ਤਾਂ ਸਿਰਫ ਤੁਹਾਨੂੰ ਇੱਕ ਟੋਲ ਪਲਾਜ਼ਾ ਹੀ ਆਊਗਾ। ਮੰਨ ਲਓ ਇੱਥੋਂ ਤੁਸੀਂ ਚੜ੍ਹਦੇ ਹੋ ਤਾਂ ਚੜ੍ਹਨ ਸਾਰ ਤੁਹਾਨੂੰ ਪਹਿਲਾਂ ਇੱਕ ਟੋਲ ਪਲਾਜ਼ਾ ਆਉਣਾ, ਜਿੱਥੇ ਤੁਹਾਡਾ ਟੋਲ ਕੋਈ ਨਹੀਂ ਲੱਗਣਾ। ਤੁਹਾਡੀ ਸਿਰਫ ਉੱਤੇ ਸੜਕ ਦੇ ਉੱਤੇ ਇੱਕ ਐਂਟਰੀ ਹੋ ਜਾਣੀ ਹੈ ਕਿ ਤੁਸੀਂ ਆਹ ਸੜਕ ਦੇ ਉੱਤੇ ਚੜ੍ਹ ਗਏ ਹੋ, ਉਹਨਾਂ ਕੋਲ ਇੱਕ ਜਾਣਕਾਰੀ ਮਿਲ ਜਾਣੀ ਹੈ। ਇਸ ਤੋਂ ਮੁੜ ਕੇ ਤੁਸੀਂ ਜਿੰਨਾ ਹੀ ਕਿਲੋਮੀਟਰ ਵੀ ਜਾਣਾ ਤੁਹਾਨੂੰ ਰਸਤੇ 'ਚ ਕੋਈ ਟੋਲ ਨਹੀਂ ਪਊਗਾ। ਜਿੱਥੇ ਜਾ ਕੇ ਤੁਸੀਂ ਉਤਰਨਾ, ਜਿੱਥੇ ਜਾ ਕੇ ਕੱਟ ਆਊਗਾ, ਕਿਉਂਕਿ ਕੱਟ ਬਹੁਤ ਥੋੜ੍ਹੇ ਹੁੰਦੇ ਆ, ਇਹਦੇ 'ਚ 50-60 ਕਿਲੋਮੀਟਰ ਬਾਅਦ ਕੱਟ ਆਇਆ ਕਰੂਗਾ। ਜਿੱਥੇ ਜਾ ਕੇ ਤੁਸੀਂ ਉਤਰੋਗੇ ਉੱਥੇ ਤੁਹਾਡੇ ਤੋਂ ਓਨੇ ਕਿਲੋਮੀਟਰਾਂ ਦਾ ਉਹਨਾਂ ਨੇ ਟੋਲ ਲੈ ਲੈਣਾ। ਮੰਨ ਲਓ ਤੁਸੀਂ 100 ਕਿਲੋਮੀਟਰ ਗਏ ਹੋ ਤਾਂ ਓਨੇ ਦਾ ਟੋਲ ਲੈ ਲੈਣਾ। ਜੇ 500-600 ਕਿਲੋਮੀਟਰ ਤੁਸੀਂ ਸਫ਼ਰ ਕਰਦੇ ਹੋ ਤਾਂ ਤੁਹਾਡੇ ਤੋਂ ਓਨੇ ਕਿਲੋਮੀਟਰਾਂ ਦਾ ਜਿਹੜਾ ਟੋਲ ਲਿੱਤਾ ਜਾਣਾ। ਇਹਦੇ 'ਚ ਇਹ ਨਹੀਂ ਕਿ ਵਾਰ-ਵਾਰ ਟੋਲ ਪਲਾਜ਼ੇ ਆਈ ਜਾਣਗੇ, 50 ਕਿਲੋਮੀਟਰ ਤੇ ਫੇਰ ਆ ਗਿਆ, ਫੇਰ ਕਟਾ ਲਓ, ਉਹ ਕੰਮ ਨਾ, ਇੱਕੋ ਵਾਰ ਹੀ ਟੋਲ ਲੱਗਣ। ਸਟਾਰਟਿੰਗ ਤੇ ਤੁਹਾਡੀ ਐਂਟਰੀ ਹੋਣੀ ਹੈ, ਸਿਰਫ ਉਤਰਨ ਵੇਲੇ ਤੁਹਾਡੇ ਟੋਲ ਕੱਟਿਆ ਜਾਇਆ ਕਰੂਗਾ। ਇਸ ਹਾਈਵੇ ਦੀ ਕੁੱਲ ਜਿਹੜੀ ਲਾਗਤ ਆ ਉਹ 40,000 ਕਰੋੜ ਰੁਪਏ ਆ ਤੇ ਇਹਦੇ ਲਈ ਪੰਜਾਬ ਦੀ 14,000 ਕਿੱਲੇ ਜ਼ਮੀਨ ਐਕਵਾਇਰ ਕੀਤੀ ਗਈ ਹੈ, ਹਰਿਆਣਾ ਦੀ 5000 ਕਿੱਲੇ ਜ਼ਮੀਨ ਐਕਵਾਇਰ ਕੀਤੀ ਗਈ ਹੈ। ਇਸ ਹਾਈਵੇ ਦੀ ਜੇਕਰ ਗੱਲ ਕਰੀਏ ਆਪਾਂ ਤਾਂ ਇਹ ਦਿੱਲੀ ਤੋਂ ਨਿਕਲਣ ਤੋਂ ਬਾਅਦ ਹਰਿਆਣਾ ਦੇ ਝੱਜਰ, ਸੋਨੀਪਤ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਦੀ ਹੁੰਦਾ ਹੋਇਆ ਪੰਜਾਬ ਦੇ ਪਟਿਆਲਾ ਜ਼ਿਲ੍ਹੇ 'ਚ ਐਂਟਰ ਹੁੰਦਾ ਹੈ। ਪਟਿਆਲਾ ਤੋਂ ਬਾਅਦ ਸੰਗਰੂਰ, ਮਲੇਰਕੋਟਲਾ, ਲੁਧਿਆਣਾ, ਜਲੰਧਰ, ਕਪੂਰਥਲਾ ਤੇ ਗੁਰਦਾਸਪੁਰ ਤੋਂ ਹੁੰਦਾ ਹੋਇਆ ਜੰਮੂ ਕਸ਼ਮੀਰ ਦੇ ਵਿੱਚ ਐਂਟਰ ਹੁੰਦਾ। ਇਹ ਜਿਹੜਾ ਹਾਈਵੇ ਹੈ, ਇਹ 4 ਲੇਨ ਹਾਈਵੇ ਹੈ, ਯਾਨੀ ਕਿ 2 ਲੇਨਾਂ ਇਸ ਪਾਸੇ ਹੈ, 2 ਲੇਨਾਂ ਉਸ ਪਾਸੇ ਹੈ। ਪਰ ਇਹ ਜਿਹੜਾ ਹਾਈਵੇ ਹੈ, ਇਹ 8 ਲੇਨ ਤੱਕ ਐਕਸਟੈਂਡ ਕੀਤਾ ਜਾ ਸਕਦਾ ਹੈ, ਯਾਨੀ ਕਿ ਇਹਦੇ ਆਸੇ-ਪਾਸੇ 4 ਲੇਨਾਂ ਹੋਰ ਬਣ ਸਕਦੀਆਂ, ਇਹਨੂੰ ਕੁੱਲ 8 ਲੇਨਾਂ ਵਾਲਾ ਬਣਾਇਆ ਜਾ ਸਕਦਾ ਹੈ। ਸੋ ਇਸ ਵਕਤ ਤੇ 4 ਲੇਨ ਹੈ। ਬਾਕੀ ਵਿਚਾਲੇ ਦੱਸ ਦਈਏ ਤੇ ਇਹ ਗ੍ਰੀਨ ਫੀਲਡ ਹਾਈਵੇ ਜਿਹੜਾ ਬਣਾਇਆ ਜਾਊਗਾ, ਗ੍ਰੀਨ ਫੀਲਡ ਦਾ ਮਤਲਬ ਇਹ ਹੈ ਕਿ ਇਹਦੇ ਆਸੇ-ਪਾਸੇ ਤੇ ਵਿਚਾਲੇ ਜਿਹੜੀ ਹੈਗੀ ਗ੍ਰੀਨਰੀ, ਯਾਨੀ ਕਿ ਹਰਿਆਲੀ ਕੀਤੀ ਜਾਊਗੀ। ਆ ਤੁਸੀਂ ਦੇਖ ਸਕਦੇ ਹੋ ਨਾ, ਬੂਟੇ ਇਹਦੇ ਵਿੱਚ ਲੱਗ ਚੁੱਕੇ ਆ, ਫੁੱਲ ਫੁੱਲ ਵੀ ਲਾਏ ਪਏ ਹੈਗੇ। ਤੇ ਇਹਦੀ ਜਿਹੜੀ ਵਿਚਾਲੇ ਵਾਲੀ ਜੇ ਮੈਂ ਜਗ੍ਹਾ ਦੀ ਗੱਲ ਕਰਾਂ, ਤੁਸੀਂ ਦੇਖ ਹੀ ਸਕਦੇ ਹੋ, ਅੰਦਾਜ਼ਾ ਲਗਭਗ 40-50 ਫੁੱਟ ਵਿਚਾਲੇ ਜਗ੍ਹਾ ਛੱਡੀ ਹੋਈ ਹੈ। ਸੋ ਇੱਕ ਜਿਵੇਂ ਨਾ ਆਪਾਂ ਨਾਰਮਲ ਜਾਂਦੇ ਆ, ਆਪਾਂ ਨੂੰ ਰਾਤ ਨੂੰ ਲਾਈਟਾਂ ਦੀ ਬਹੁਤ ਸਮੱਸਿਆ ਆਉਂਦੀ ਹੈ ਕਿ ਆਹਮਣੋ ਸਾਹਮਣੇ ਜਦੋਂ ਵਹੀਕਲ ਪੈਂਦੇ ਆ ਤਾਂ ਲਾਈਟਾਂ ਕਰਕੇ ਹਾਦਸੇ ਬਹੁਤ ਹੁੰਦੇ ਆ, ਲਾਈਟਾਂ ਦੇ ਵਿੱਚ ਕੁਝ ਦਿਖਦਾ ਨਹੀਂ। ਤਾਂ ਇਹਦੇ ਵਿੱਚ ਸਾਹਮਣੇ ਉਹ ਲਾਈਟਾਂ ਪੈਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਵਿਚਾਲੇ 40 ਤੋਂ 50 ਫੁੱਟ ਦੀ ਜਿਹੜੀ ਦੂਰੀ ਆ ਨਾ, ਇਹ ਕਿਸੇ ਹਿਸਾਬ ਨਾਲ ਲਾਈਟਾਂ ਨਹੀਂ ਪੈਣ ਦੇਣਗੀਆਂ। ਮੇਰੇ ਹਿਸਾਬ ਨਾਲ ਤੁਸੀਂ ਰਾਤ ਨੂੰ ਵੀ 100 ਕਿਲੋਮੀਟਰ ਦੀ ਸਪੀਡ ਤੇ ਬੜੇ ਆਰਾਮ ਨਾਲ ਇਹਦੇ ਵਿੱਚ ਤੁਸੀਂ ਜਾਓਗੇ। ਸੋ ਤੁਸੀਂ ਕਿਸੇ ਨੇ ਵੀ ਇਸ ਤੇ ਸਫ਼ਰ ਕਰਨਾ ਤਾਂ ਇਹ ਹਾਈਵੇ ਬਹੁਤ ਵੱਡਾ ਹਾਈਵੇ ਐਕਸਪ੍ਰੈਸਵੇ ਹੈ। ਅੰਮ੍ਰਿਤਸਰ ਤੋਂ ਦਿੱਲੀ ਦੀ ਦੂਰੀ ਸਿਰਫ 4 ਘੰਟੇ ਦੀ ਰਹਿ ਜਾਣੀ, ਕਿਉਂਕਿ 100 ਦੀ ਸਪੀਡ ਤੇ ਨਾਰਮਲ ਇੱਥੇ ਗੱਡੀ ਚੱਲਦੀ ਹੈ। ਬਾਕੀ ਵੀਰੋ, ਹੋਰ ਜਾਣਕਾਰੀ ਜਿਹੜੀ ਹੈਗੀ ਆ ਉਹ ਵੀ ਆਪਾਂ ਤੁਹਾਨੂੰ ਦਿੰਦੇ ਰਵਾਂਗੇ। ਆਪਾਂ ਪਹਿਲਾਂ ਤੁਸੀਂ ਆਪਣੇ ਚੈਨਲ ਤੇ ਦੇਖ ਸਕਦੇ ਹੋ, ਆਪਾਂ ਬਠਿੰਡਾ ਲੁਧਿਆਣਾ, ਬਠਿੰਡਾ ਅੰਮ੍ਰਿਤਸਰ ਵਾਲੇ ਹਾਈਵੇਆਂ ਦੀ ਵੀ ਜਾਣਕਾਰੀ ਦੇ ਚੁੱਕੇ ਹਾਂ। ਆਪਾਂ ਜਿਹੜੀ ਮੋਗਾ ਤੋਂ ਬਠਿੰਡਾ ਵਾਲਾ ਨਵਾਂ ਹਾਈਵੇ, ਉਹਦੀ ਜਾਣਕਾਰੀ ਵੀ ਦੇ ਚੁੱਕੇ ਹਾਂ। ਇਹ ਰਹਿੰਦੀ ਸੀ, ਆਪਾਂ ਇਹ ਜਾਣਕਾਰੀ ਵੀ ਦਿੱਤੀ ਹੈ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਆਪਾਂ ਨੂੰ ਫੋਲੋ ਜ਼ਰੂਰ ਕਰ ਲਿਓ। ਹੁਣ ਰਿਕੁਐਸਟ ਕਰਦੇ ਆ, ਫੋਲੋ ਜ਼ਰੂਰ ਕਰਿਓ। ਤੇ ਇਹ ਵੀਡੀਓ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਕਰਿਓ ਜੀ। ਧੰਨਵਾਦ।